ਵੈਲ ਦੋਸਤੋ, ਮੈਂ ਤਰੁਣ ਰਾਜਪੂਤ ਤੁਹਾਡਾ welcome ਕਰਦਾ ਤੁਹਾਡੇ ਆਪ ਦੇ ਆਪਣੇ ਚੈਨਲ 'ਚ। ਸੋ ਇੱਥੇ ਆਪਾਂ ਅੱਜ ਗੱਲ ਕਰਨ ਵਾਲੇ ਹਾਂ ਜੀ Diljit Dosanjh ਦੀ ਮੂਵੀ ਸਰਦਾਰ ਜੀ ਥ੍ਰੀ, ਜੋ ਕਿ ਕੱਲ੍ਹ ਰਿਲੀਜ਼ ਹੋਣ ਵਾਲੀ ਸੀ, ਜੋ ਕਿ ਆਪਣੇ ਪੰਜਾਬ ਤੇ ਪੂਰੇ ਭਾਰਤ ਵਿੱਚ ਬੈਨ ਕਰ ਦਿੱਤੀ ਗਈ ਹੈ ਕਿ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਵੇਗਾ, ਜਦਕਿ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਮੂਵੀ ਰਿਲੀਜ਼ ਕੀਤੀ ਜਾ ਰਹੀ ਆ। ਸੋ ਇੱਥੇ Diljit Dosanjh ਨੂੰ ਭਾਰਤ ਦਾ, ਹਿੰਦੁਸਤਾਨ ਦਾ ਗੱਦਾਰ ਕਿਹਾ ਜਾ ਰਿਹਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿ ਸਾਡੀ ਭਾਰਤ ਦੀ ਜਨਤਾ ਦਾ ਦੋਸਤੋ ਦਿਮਾਗ ਪਤਾ ਨਹੀਂ ਕਿੱਦਾਂ ਦਾ ਹੋ ਗਿਆ ਆ ਕਿ ਇਹਨੂੰ Diljit Dosanjh ਉਹੀ ਇੱਕ ਐਕਟਰ ਆ ਜੋ ਅੱਜ ਤੋਂ ਪਹਿਲਾਂ ਕਿਸਾਨੀ ਅੰਦੋਲਨ ਵਿੱਚ ਖੜ੍ਹ ਕੇ ਦੋਸਤੋ ਆਵਾਜ਼ ਚੱਕੀ ਸੀ ਜਿਹਨੇ ਕੰਗਨਾ ਰਣੌਤ ਦੇ ਖਿਲਾਫ। ਸੋ ਦੋਸਤੋ, ਉਸ ਟਾਈਮ Diljit Dosanjh ਵਧੀਆ ਸੀ, ਸੋ ਉਹਦੀ ਬੱਲੇ ਬੱਲੇ ਹੋ ਰਹੀ ਸੀ। ਸੋ ਬਾਲੀਵੁੱਡ ਦੇ ਐਕਟਰ ਲੋਕ Diljit Dosanjh ਦਾ ਸ਼ੋਅ ਦੇਖਣ ਲਈ ਟਿਕਟ ਲੈ ਕੇ ਜਾਂਦੇ ਸੀ ਤੇ ਇੱਥੇ ਦੋਸਤੋ ਅੱਜ Diljit Dosanjh ਨੂੰ ਇੱਕ ਭਾਰਤ ਦੇਸ਼ ਦਰੋਹੀ ਦਾ, ਗੱਦਾਰ ਦਾ ਦਰਜਾ ਦੇ ਦਿੱਤਾ ਗਿਆ ਹੈ। ਉਹ ਕਿਸ ਲਈ ਦਿੱਤਾ? ਉਹ ਸਿਰਫ ਇਸ ਗੱਲ ਲਈ ਦਿੱਤਾ ਗਿਆ ਕਿ ਸਰਦਾਰ ਜੀ ਥ੍ਰੀ ਦੇ ਵਿੱਚ ਜੋ ਇੱਕ ਪਾਕਿਸਤਾਨੀ ਕਲਾਕਾਰ ਆ, ਸੋ ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਕੌਣ ਹੈ ਜੀ, ਕਿ ਉਹਨਾਂ ਨੂੰ ਕਿ ਇਸ ਮੂਵੀ ਵਿੱਚ ਕਿਉਂ ਲਿਆ। ਸੋ ਤੁਹਾਨੂੰ ਦੱਸਦੇ ਜਾਈਏ ਕਿ ਇਹ ਮੂਵੀ ਜੋ ਰਿਲੀਜ਼ ਹੋਣ, ਰਿਲੀਜ਼ ਤਾਂ ਚਲੋ ਹੁਣ ਹੋ ਰਹੀ ਆ, ਜਦੋਂ ਇਹਦੀ ਸ਼ੂਟਿੰਗ ਸਟਾਰਟ ਹੋਣੀ ਸੀ ਉਹ ਦੋਸਤੋ ਫਰਵਰੀ ਦੇ ਵਿੱਚ ਸ਼ੂਟਿੰਗ ਸਟਾਰਟ ਹੋਈ ਸੀ। ਜੋ ਪਹਿਲਗਾਮ ਦੇ ਵਿੱਚ ਜੋ ਆਤੰਕੀ ਹਮਲਾ ਹੋਇਆ, ਸੋ ਉਹ ਦੋਸਤੋ ਇਸ ਤੋਂ ਬਾਅਦ ਹੋਇਆ। ਜਦ ਤੱਕ ਜਿਹੜੇ ਆਪਣੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਜੋ ਮਨਮੁਟਾਵ ਸੀ ਸਮਾਨਿਆ ਸੀਗੇ, ਆਮ ਸੀਗੇ, ਉੱਥੇ ਨਹੀਂ ਪਤਾ ਸੀਗਾ, ਉੱਥੇ ਇਹਨਾਂ ਦੀ ਗਲਤੀ ਨਹੀਂ ਮੇਕਰ ਦੀ। ਸੋ ਸਭ ਤੋਂ ਪਹਿਲਾਂ ਮੈਂ ਦੱਸਦਾ, ਇੱਥੇ Diljit Dosanjh ਦੀ ਗਲਤੀ ਨਹੀਂ ਹੈ, ਜਿਹੜਾ ਕਿ Diljit Dosanjh ਨੂੰ ਇਹ ਤੁਸੀਂ ਦੇਸ਼ ਦਰੋਹੀ ਦਾ, ਗੱਦਾਰ ਦਾ ਤਬਤਬ ਦੇ ਰਹੇ ਹੋ ਕਿ ਇਹ ਦੇਸ਼ ਦਰੋਹੀ ਆ। ਸੋ ਦੋਸਤੋ, ਇੱਥੇ Diljit Dosanjh ਜਾਂ ਪ੍ਰੋਡਿਊਸਰ ਜਾਂ ਡਾਇਰੈਕਟਰ ਦਾ ਡਿਸੀਜਨ ਹੁੰਦਾ ਹੈ ਕਿ ਉਹਨੇ ਕਿਹੜੇ ਐਕਟਰ ਨੂੰ ਲੈਣਾ ਆ, ਕਿਹਨੂੰ ਡਿਸਾਈਡ ਕਰਨਾ ਆ, ਕਿਹਨੂੰ ਇਸ ਫਿਲਮ ਵਿੱਚ ਰੱਖਣਾ ਆ। ਉੱਥੇ ਹੀਰੋ ਦਾ ਕੋਈ ਰੋਲ ਨਹੀਂ ਹੁੰਦਾ ਇੱਦਾਂ ਦਾ ਕਿ ਉਹ ਡਿਸਾਈਡ ਕਰੂ, ਉਹਨੇ ਆਪਣੀ ਪੇਮੈਂਟ ਲੈਣੀ ਆ ਅਤੇ ਪਰੇ ਹੋ ਜਾਣਾ ਆ। ਸੋ ਇੱਥੇ ਦੋਸਤੋ Diljit Dosanjh ਨੂੰ ਅੱਜ ਲੋਕੀ ਗਾਲਾਂ ਕੱਢ ਰਹੇ ਆ। ਸੋ ਕਿਉਂ ਕੱਢ ਰਹੇ ਆ? ਕਿ ਇੱਕ ਇਹ ਕਰ ਰਹੇ ਕਿ ਇਹ ਮੋਦੀ ਦਾ ਚਮਚਾ ਬਣ ਗਿਆ ਆ। ਸੋ ਇੱਥੇ ਤੱਕ ਇਹ ਕਿਹਾ ਜਾ ਰਿਹਾ ਕਿ ਇਹ ਇੱਕ ਇੰਟਰਵਿਊ ਦੌਰਾਨ Diljit Dosanjh ਨੂੰ ਉਦੋਂ ਹੀ ਲੋਕੀ ਗਾਲਾਂ ਕੱਢਣ ਲੱਗ ਪਏ ਸੀ, ਇਹ ਕਿਸਾਨੀ ਲੋਕ ਗਾਲਾਂ ਕੱਢਣ ਲੱਗ ਪਏ ਸੀ। ਸੋ ਇੱਦਾਂ ਦੇ ਕਈ ਐਕਟਰ ਆ ਜਿਨ੍ਹਾਂ ਨੂੰ ਸਾਡੇ ਪੰਜਾਬ ਦੇ ਯਾਰ ਗਾਲਾਂ ਕੱਢ ਕੱਢਣ ਲੱਗ ਪੈਂਦੇ ਆ। ਫਿਰ ਜਦੋਂ ਪੰਜਾਬ 'ਚੋਂ ਐਕਟਰ ਆਉਂਦੇ ਆ, ਸੋ ਉਹਨਾਂ ਨਾਲ ਹੀ ਖੜ੍ਹ ਖੜ੍ਹ ਕੇ ਸੈਲਫੀਆਂ ਲੈਂਦੇ ਆ। ਸੋ ਇੱਦਾਂ ਦੇ ਐਗਜ਼ਾਮਪਲ ਜੇ ਮੈਂ ਦੇਣੇ ਚਾਹਾਂ ਤਾਂ ਕਈ ਹੈਗੇ ਆ। ਸੋ ਦੋਸਤੋ, ਅੱਜ ਮੈਂ ਇੱਕ ਦਿਨ ਪਹਿਲਾਂ ਥੋੜ੍ਹੀ ਜਿਹੀ ਵੀਡੀਓ ਦੇਖੀ ਸੀਗੀ, Ajay Devgan Patiala ਦੇ ਵਿੱਚ ਸਰਦਾਰ ਪੱਗ ਜਿਹੀ ਪਾ ਕੇ ਘੁੰਮ ਰਿਹਾ ਸੀ। ਸੋ ਇੱਕ ਮੁੰਡਾ ਉੱਪਰੋਂ ਕਹਿ ਰਿਹਾ, ਦੇਖੋ ਜੀ ਇਹ ਹੈਗਾ ਜੀ Ajay Devgan ਜੋ ਕਿ ਕਿਸਾਨੀ ਅੰਦੋਲਨ ਵੇਲੇ ਖੜ੍ਹਿਆ ਨਹੀਂ। ਸੋ ਜਦੋਂ ਇਹਦੇ ਕੋਲ ਪੈਸੇ ਮੁੱਕ ਗਏ ਅਤੇ ਪ ਪੰਜਾਬ ਵੱਲ ਨੂੰ ਆਉਂਦੇ ਆ ਜੀ ਸ਼ੂਟਿੰਗਾਂ ਕਰਨ। ਬਈ ਪਹਿਲੀ ਤਾਂ ਗੱਲ ਤਾਂ ਇਹ ਹੈ ਕਿ ਦਲ Ajay Devgan ਨੇ ਠੇਕਾ ਲਿਆ ਹੋਇਆ ਆ, ਕਿਸਾਨੀ ਅੰਦੋਲਨ ਵਿੱਚ ਨਹੀਂ ਵੜੇ। ਉਹਦਾ ਕੰਮ ਆ ਦੋਸਤੋ ਐਕਟਿੰਗ ਕਰਨੀ, ਫਿਲਮਾਂ ਕਰਨੀਆਂ। ਉਹਦੇ ਭਲੋ ਚਾਹੇ ਪੰਜਾਬ ਆ ਕੇ ਕਰੇ ਜਾਂ ਵੀ ਐਫ ਐਕਸ ਲਾ ਕੇ ਪੰਜਾਬ ਕਰੇ, ਉਹਨਾਂ ਨੇ ਕਰ ਲੈਣੀ ਆ। ਉਹਨਾਂ ਕੋਲ ਬਹੁਤ ਦਿਮਾਗ ਹੈਗਾ ਆ। ਅਤੇ ਪੈਸੇ ਦੀ ਗੱਲ ਰਹੀ, ਪੈਸਾ ਉਹਨਾਂ ਕੋਲ ਬੇਅੰਤ ਆ। ਸੋ ਇੱਥੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਪੰਜਾਬ ਦੇ ਜਿਹੜੀ ਸਾਡੀ ਯੂਥ ਆ ਯਾਰ, ਅੱਜ ਤੁਸੀਂ ਅੰਮ੍ਰਿਤ ਮਾਨ ਵਰਗਾ ਬੰਦਾ ਉਸ ਟਾਈਮ Sunny deol ਨੂੰ ਗਾਲਾਂ ਕੱਢ ਰਿਹਾ ਸੀਗਾ। ਸੋ ਅੱਜ Sunny deol ਦੇ ਨਾਲ ਖੜ੍ਹ ਕੇ ਫਿਲਮਾਂ ਦੇ ਵਿੱਚ ਗਾਣਾ ਕੱਢ ਰਿਹਾ ਜਾਟ ਮੂਵੀ ਲਈ। ਸੋ Sunny deol ਵੀ ਪੰਜਾਬ 'ਚ ਆਇਆ, ਅਕਸ਼ੇ ਕੁਮਾਰ ਵੀ ਪੰਜਾਬ 'ਚ ਆਇਆ ਜਲਿਆਂਵਾਲਾ ਬਾਗ, ਸੋ Ajay Devgan ਵੀ ਆਇਆ। ਸੋ ਕੀ ਹੋ ਗਿਆ? ਆਪਣੇ ਲੋਕ ਹੀ ਦੋਸਤੋ ਇਹਨਾਂ ਦੀ ਫਿਲਮਾਂ ਦੇਖਦੇ ਆ। Sunny deol ਨੂੰ ਗਾਲਾਂ ਕੱਢ ਰਹੇ ਸੀ ਕਿ ਮੋਦੀ ਦਾ ਭਗਤ ਆ ਜੀ, ਮੋਦੀ ਭਗਤ ਆ। ਸੋ ਗਦਰ ਥ੍ਰੀ ਵੀ, ਗਦਰ ਟੂ ਉਹਦੇ ਹਿੱਟ ਕਰਾ ਕੇ ਦਿਖਾਤੀ। ਪੰਜਾਬ ਵਿੱਚ ਆਪਣੇ ਹੀ ਲੋਕ ਸਿਨੇਮਾ ਭਰ ਕੇ ਟਰੈਕਟਰਾਂ ਦੇ ਵਿੱਚ ਜਾ ਜਾ ਕੇ ਸਿਨੇਮਾ ਘਰ ਦੇ ਸ਼ੋਅ ਹਾਊਸਫੁੱਲ ਕਰ ਰਹੇ ਸੀ। ਉਦੋਂ ਇਹ ਕਿੱਥੇ ਸੀ? ਉਦੋਂ ਬਾਈਕਾਟ ਕਰਨਾ ਚਾਹੀਦਾ ਸੀਗਾ। ਸੋ ਇੱਦਾਂ ਹੀ ਦੋਸਤੋ ਕਈ ਮੂਵੀਜ਼ ਇੱਦਾਂ ਆ ਜਿਨ੍ਹਾਂ ਨੂੰ ਆਪਣੇ ਆਪ ਲੋਕ ਜਾ ਕੇ ਦੇਖਦੇ ਆ, ਉਹਨਾਂ ਨੂੰ ਬਾਈਕਾਟ ਨਹੀਂ ਕਰਦੇ। ਪਰ ਇੱਥੇ ਦਿਲਜੀਤ ਦੋਸਾਂਝ ਦੀ ਜੋ ਅੱਜ ਦੇਸ਼ ਦਰੋਹੀ ਦਾ ਉਹਨੂੰ ਨਾਂ ਦਿੱਤਾ ਜਾ ਰਿਹਾ, ਉਹਦੀ ਫਿਲਮ ਰਿਲੀਜ਼ ਕਰਨ ਦਿੰਦੇ ਠੀਕ ਸੀ। ਪਰ ਉੱਥੇ ਦੋਸਤੋ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਉਹਨੂੰ ਇਸ ਫਿਲਮ ਵਿੱਚ ਜੇਕਰ ਲੋਕਾਂ ਵਿੱਚ ਹੁੰਦੀ ਨਾ ਕਿ ਹਾਂ ਇਹਨੂੰ ਆਪਾਂ ਦੇਸ਼ ਦਰੋਹੀ ਕਹਿਣਾ ਆ, ਇਹਦੀ ਫਿਲਮ ਦਾ ਬਾਈਕਾਟ ਕਰਨਾ, ਸੋ ਇਹਦੀ ਫਿਲਮ ਨਾ ਦੇਖਣ ਜਾਂਦੇ ਤਾਂ ਸਵਾਦ ਆਉਂਦਾ। ਸੋ ਅੱਜ ਕੱਲ੍ਹ ਕਈ ਆਪਣੇ ਦੇਸ਼ ਦੇ ਵਿੱਚ ਵੀ ਦੋਸਤੋ ਇਹ ਇਹੋ ਜਿਹੇ ਕਈ ਪਾਕਿਸਤਾਨੀ ਕਲਾਕਾਰ ਜਿਹੜੇ ਹੈਗੇ ਆ, ਸੋ ਜੋ ਆਪਣੇ ਇੰਡੀਆ ਦੇ ਲੋਕ ਪਾਕਿਸਤਾਨੀ ਗਾਣੇ ਜ਼ਿਆਦਾ ਸੁਣਦੇ ਆ, ਪਾਕਿਸਤਾਨੀ ਡਰਾਮੇ ਜ਼ਿਆਦਾ ਦੇਖਦੇ ਆ ਇੰਡੀਆ ਦੇ ਵਿੱਚ, ਯੂਟਿਊਬ 'ਤੇ ਜ਼ਿਆਦਾ ਸਰਚ ਮਾਰ ਕੇ ਦੇਖ ਲਿਓ। ਪਰ ਇੱਥੇ ਦੋਸਤੋ ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਦੁਬਈ ਦੇ ਵਿੱਚ ਵੀ ਚੱਲ ਜਾਓ, ਸੋ ਕਈ ਲੋਕ ਇਹੋ ਜਿਹੇ ਹੈਗੇ, ਕਈ ਯਾਰ ਮਿੱਤਰ ਹੈਗੇ ਜੋ ਪਾਕਿਸਤਾਨੀ ਲੋਕਾਂ ਦੇ ਨਾਲ ਰਹਿੰਦੇ ਆ, ਖਾਣਾ ਸ਼ੇਅਰ ਕਰਦੇ ਆ। ਪਰ ਇੱਥੇ ਦੋਸਤੋ ਆਪਣੀ ਆਪਣੀ ਸਭ ਦੀ ਸੋਚ ਬਦਲ ਚੁੱਕੀ ਆ। ਆਪਾਂ ਇੱਕ ਫਿਲਮ ਨੂੰ ਫਿਲਮ ਦੇ ਨਜ਼ਰੀਏ ਦੇਖੀਏ ਤਾਂ ਸਹੀ ਆ, ਪਰ ਜੇਕਰ ਆਪਾਂ ਉਸ ਬੰਦੇ ਨੂੰ ਗੱਦਾਰ ਕਹੀਏ ਜਾਂ ਕੁਛ ਵੀ ਕਹੀਏ, ਉਹ ਆਪਣੇ ਲਈ ਸਹੀ ਗੱਲ ਨਹੀਂ ਆ। ਸੋ ਮੈਂ ਤਾਂ ਬਾਰ ਬਾਰ ਇਹੀ ਗੱਲ ਕਹੂੰਗਾ ਕਿ ਜੋ ਡਿਸੀਜਨ ਹੁੰਦਾ ਹੈ ਉਹ ਡਾਇਰੈਕਟਰ ਜਾਂ ਪ੍ਰੋਡਿਊਸਰ ਦਾ ਡਿਸੀਜਨ ਹੁੰਦਾ ਆ ਕਿ ਫਿਲਮ ਦੇ ਵਿੱਚ ਕਿਹੜਾ ਕਰੈਕਟਰ ਰੱਖਣਾ ਆ, ਕਿਹੜਾ ਕਰੈਕਟਰ ਨਹੀਂ ਰੱਖਣਾ। ਸੋ ਕਿਉਂਕਿ ਇਸ ਫਿਲਮ ਦੇ ਵਿੱਚ ਜੋ ਪਾਕਿਸਤਾਨੀ ਕਲਾਕਾਰ ਆ, ਉਹ ਫਿਲਮ ਦੋ ਹਜ਼ਾਰ ਪੱਚੀ ਦੀ ਫਰਵਰੀ ਦੇ ਵਿੱਚ ਸਟਾਰਟਿੰਗ ਹੋਈ ਸੀ, ਸੋ ਉਦੋਂ ਉਹਨੂੰ ਲਿਆ ਗਿਆ ਸੀਗਾ। ਸੋ ਉਦੋਂ ਨਹੀਂ ਪਤਾ ਸੀਗਾ ਕਿ ਆਹ ਚੀਜ਼ ਹੋਣੀ ਹੈ, ਇਹਨਾਂ ਦਾ ਬਾਈਕਾਟ ਕਰਨਾ ਪੈਣਾ ਆ। ਸੋ ਹੁਣ ਕਿਸ ਤਰ੍ਹਾਂ ਕੱਟ ਵੱਢ ਨੇ ਕੱਟ ਲਾਊਗੇ? ਬਟ ਇੱਥੇ ਡਾਇਰੈਕਟਰ ਨੂੰ ਦੇਖੋ ਕਿੰਨਾ ਕਰੋੜਾਂ ਦਾ ਨੁਕਸਾਨ ਹੋ ਜਾਊਗਾ, ਪ੍ਰੋਡਿਊਸਰ ਨੂੰ ਕਿੰਨਾ ਨੁਕਸਾਨ ਹੋ ਜਾਊਗਾ ਜੇਕਰ ਮੂਵੀ ਨੂੰ ਇੱਥੇ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਬਟ ਤੁਹਾਡਾ ਕੀ ਕਹਿਣਾ ਦੋਸਤੋ ਕਿ ਇੱਦਾਂ ਕਿਸੇ 'ਤੇ ਤੋਹਮਤ ਲਾਉਣੀ ਚੰਗੀ ਗੱਲ ਆ ਜਾਂ ਨਹੀਂ ਗੱਲ ਆ? ਸੋ ਮੈਂ ਤਾਂ ਇਹੀ ਦੇਖਿਆ ਕਿ ਤੁਸੀਂ ਜਿੰਨਾ ਮਰਜ਼ੀ ਕਰੀ ਚੱਲੋ, ਆਵਾਜ਼ ਚੱਕੀ ਚੱਲੋ, ਬਈ ਉਹਨਾਂ ਦਾ ਜੋ ਕੰਮ ਆ ਉਹ ਕਰਦੇ ਰਹੋਗੇ। ਕਿਸੇ ਨੇ ਕਿਸੇ ਦਾ ਠੇਕਾ ਨਹੀਂ ਲਿਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਚਾਹੇ ਆਪਾਂ ਕਹੀਏ Ajay Devgan ਨੂੰ ਮਾੜਾ, ਚਾਹੇ ਆਪਾਂ ਅਕਸ਼ੇ ਕੁਮਾਰ ਨੂੰ ਮਾੜਾ ਕਹੀਏ, ਚਾਹੇ Sunny deol ਨੂੰ ਮਾੜਾ ਕਹੀਏ, ਸੋ ਉਹਨਾਂ ਨੇ ਇੱਥੇ ਪੰਜਾਬ ਆਉਣਾ ਵੀ ਆ, ਆਪਣੇ ਪੰਜਾਬੀਆਂ ਨੇ ਇਹਨਾਂ ਨੂੰ ਸਪੋਰਟ ਕਰਨੀ ਵੀ ਆ। ਬਾਅਦ 'ਚ ਸੋਸ਼ਲ ਮੀਡੀਆ 'ਤੇ ਗਾਲਾਂ ਕੱਢਣੀਆਂ ਹੀ ਕੱਢਣੀਆਂ, ਚਾਹੇ ਉਹ ਚੰਗਾ ਕੰਮ ਕਰਨ ਚਾਹੇ ਨਾ ਕਰਨ। ਇਹ ਸਭ ਦੀ ਦੋਸਤੋ ਆਪਣੀ ਆਪਣੀ ਸੋਚ ਆ। ਸੋ ਮੈਂ ਦੋਸਤੋ ਦੇਖੋ ਕਿਸੇ ਦੀ ਸਪੋਰਟ ਨਹੀਂ ਕਰ ਰਿਹਾ, ਨਾ ਮੈਂ ਬਾਲੀਵੁੱਡ ਵਾਲੇ ਸਪੋਰਟ ਕਰ ਰਿਹਾ, ਨਾ ਕਿਸਾਨੀ ਅੰਦੋਲਨ ਸਪੋਰਟ ਕਰ ਰਿਹਾ। ਜੋ ਵੀ ਆਪਣੀ ਆਪਣੀ ਜਗ੍ਹਾ ਸਭ ਠੀਕ ਆ। ਮੈਂ ਤਾਂ ਬਸ ਇਹੀ ਕਹਿ ਰਿਹਾ ਕਿ ਜਿਹੜਾ ਆਪਣੀ ਜਗ੍ਹਾ ਕੰਮ ਕਰ ਰਿਹਾ ਉਹ ਠੀਕ ਕਰ ਰਿਹਾ ਆ। ਮੈਂ ਕਿਸੇ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰਦਾ ਨਹੀਂ। ਬਟ ਇੱਥੇ ਦੋਸਤੋ ਆਪਾਂ ਨੂੰ ਦਿਲਜੀਤ ਦੋਸਾਂਝ ਨੂੰ ਇੱਦਾਂ ਗੱਦਾਰ ਕਹਿਣਾ ਚੰਗੀ ਗੱਲ ਨਹੀਂ ਆ।
ਤੁਸੀਂ ਐਮੀ ਵਿਰਕ ਤੇ ਵੀ ਤੋਹਮਤਾਂ ਲਾਈਆਂ ਜਦੋਂ ਐਮੀ ਵਿਰਕ ਨੇ ਅਕਸ਼ੇ ਕੁਮਾਰ ਦੇ ਨਾਲ ਕੰਮ ਕੀਤਾ। ਸੋ ਇੱਥੇ ਸੋਨਮ ਬਾਜਵਾ ਤੇ ਵੀ ਤੋਹਮਤਾਂ ਲਾਤੀਆਂ। ਸੋ ਯਾਰ, ਕਿਉਂ ਤੁਸੀਂ ਇੱਦਾਂ ਕਰਦੇ ਹੋ? ਪੰਜਾਬ ਦੇ ਲੋਕਾਂ ਨੂੰ ਇਹੀ ਤਾਂ ਬਸ ਗੱਲ ਇੱਕ ਮਾੜੀ ਲੱਗਦੀ ਹੈ ਕਿ ਯਾਰ, ਇੱਦਾਂ ਦੀ ਤੋਹਮਤਾਂ ਲਾਉਣੋਂ ਹਟਦੇ ਨਹੀਂ ਕਿ ਇਹਨਾਂ ਨੂੰ ਪੰਜਾਬ ਨਹੀਂ ਵੜਨ ਦੇਣਾ, ਇਹ ਪੱਗਾਂ ਇੱਥੇ ਪਾ ਕੇ ਇੱਥੇ ਸ਼ੂਟਿੰਗਾਂ ਕਰਦੇ ਆ। ਉਹ ਯਾਰ, ਸ਼ੂਟਿੰਗਾਂ ਉਹ ਕਿਤੇ ਵੀ ਕਰ ਲੂਗੇ, ਪੰਜਾਬ ਕਿਤੇ ਵੀ ਬਣਾ ਲੂਗੇ, ਉਹਨਾਂ ਨੂੰ ਕੋਈ ਨਹੀਂ ਇੱਦਾਂ ਦਾ। ਬਟ ਆਪਣੀ ਸੋਚ ਨੂੰ ਤੁਹਾਨੂੰ ਆਪਾਂ ਨੂੰ ਬਦਲਣਾ ਪੈਣਾ ਆ। ਬਾਕੀ ਤੁਹਾਡਾ ਕੀ ਕਹਿਣਾ ਆ ਕਿ ਇਹ ਮੂਵੀ ਇੱਥੇ ਇੰਡੀਆ 'ਚ ਰਿਲੀਜ਼ ਹੋਣੀ ਚਾਹੀਦੀ ਸੀ ਕਿ ਨਹੀਂ ਹੋਣੀ ਚਾਹੀਦੀ ਸੀ? ਬਾਕੀ ਮੇਰੇ ਨਾਲ ਵੀਡੀਓ ਮੇਰੇ ਦੇਖਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ।